ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆ। ਤੇ ਅੱਜ ਕਾਫੀ ਦਿਨਾਂ ਬਾਅਦ ਮੀਂਹ ਪਿਆ ਵਾ। ਕਮੈਂਟ ਕਰਕੇ ਦੱਸੋ ਕਿ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਆ। ਮੀਂਹ ਦਾ ਇੰਤਜ਼ਾਰ ਬੜਾ ਸੀ ਤੇ ਪਰ ਮੀਂਹ ਜਿਹੜਾ ਵਾ ਉਹ ਪੈਣ ਨਹੀਂ ਸੀ ਡਿਆ। ਬੱਦਲ ਹੋ ਜਾਂਦਾ ਸੀ ਤੇ ਮੀਂਹ ਆਉਂਦਾ ਨਹੀਂ ਸੀ। ਉਹ ਹੁੰਮ ਜਿਹਾ ਲੱਗਾ ਸੀ ਤੇ ਗਰਮੀ ਤੁਹਾਨੂੰ ਪਤਾ ਕਿੰਨੀ ਆ ਹਨਾ। ਤੇ ਇੰਨੀ ਗਰਮੀ, ਇੰਨੀ ਗਰਮੀ ਆ ਨਾ, ਵੀਡੀਓ ਬਣਾਉਣੀ ਵੀ ਬੜੀ ਮੁਸ਼ਕਲ ਹੋਈ ਆ। ਜਦੋਂ ਕੋਈ ਬਾਹਰ ਦਾ ਸੀਨ ਹੁੰਦਾ ਵਾ ਤੇ ਉਹ ਤੁਸੀਂ ਬਾਕੀ ਵੇਖਦੇ ਹੀ ਆ ਵੀਡੀਓ ਵਿੱਚ ਹਨਾ। ਇੱਕ ਇੱਕ ਪਾਰਟ ਦੇ ਵਿੱਚ ਮੈਂ ਪਤਾ ਨਹੀਂ ਕਿਹੜਾ ਪਾਰਟ ਆ ਉਹ, ਆ ਜਿਹੜੀ ਸਾਡੀ ਚੱਲਣ ਡਈ ਆ ਦੁੱਖ ਧੀਆਂ ਦਾ, ਉਹਦੇ ਵਿੱਚ ਮੈਂ ਪੂਰਾ <laughs> ਜਿਹੜਾ ਵਾ ਪਸੀਨੇ ਨਾਲ ਭਿੱਜਿਆ ਹੋਇਆ। ਤੇ ਬਾਕੀ ਮਿਹਨਤੀ ਆ ਜੀ। ਸਾਡਾ ਦਹੀਂ ਤੇ ਇੱਧਰ ਮੰਮੀ ਜੀ ਰੋਟੀਆਂ ਪਕਾ ਰਹੇ। ਹਾਂਜੀ, ਕੀ ਕੀ ਹਾਲ ਚਾਲ ਦੋਸਤੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੀਂਹ ਪਿਆ ਵਾ ਤੇ ਮੈਂ ਕਿਹਾ ਚੱਲ ਆਲੂ ਵਾਲੇ ਪਰੌਂਠੇ ਲਾਉਣੇ ਆ।
ਅੱਜ ਬਾਰਿਸ਼ ਬੜੇ ਦਿਨਾਂ ਬਾਅਦ ਹੋਈ ਆ, ਬਹੁਤ ਦਿਨਾਂ ਦਾ ਇੰਤਜ਼ਾਰ ਸੀ ਤੇ ਅੱਜ ਕਿਤੇ।
ਉਦਾਂ ਉਹਦਾ ਦਿਲ ਨਹੀਂ ਕਰਦਾ ਸੀ ਬਬਲੂ ਰੋਟੀ ਖਾਣ ਨੂੰ ਹਨਾ।
ਹਾਂਜੀ
ਤੇ ਮੈਂ ਤੇ ਮੈਂ ਕਿੰਨ- ਮੈਂ ਕਿੰਨੇ ਦਿਨਾਂ ਦੀ ਕਹਿਣ ਡਈ ਸੀ ਵੀ ਬਬਲੂ ਕਹਿਣ ਡਈ ਸੀ ਆਲੂ ਵਾਲੇ ਪਰੌਂਠੇ ਖਾਣੇ ਆ ਤੇ ਅਮਨ ਵੀ ਮੰਗਣ ਡਈ ਸੀਗੀ, ਤੇ ਮੈਂ ਕਿਹਾ ਜਿੱਦਣ ਮੀਂਹ ਪਊਗਾ ਉਦੋਂ ਤੁਹਾਨੂੰ ਲਾ ਕੇ ਦੇਣੇ, ਪਹਿਲਾਂ ਨਹੀਂ ਲਾਉਣੇ।
ਹਾਂਜੀ, ਸਹੀ ਗੱਲ ਮੰਮੀ, ਗਰਮੀ। ਹਾਂਜੀ, ਕਿਉਂਕਿ ਆਲੂ ਵਾਲੀਆਂ ਰੋਟੀਆਂ ਤੱਕ ਨਹੀਂ ਕੰਮ ਮੁੱਕ ਜਾਂਦਾ, ਕੰਮ ਅੱਗੇ ਵੀ ਬੜਾ ਚੱਲਦਾ ਵਾ।
ਵੀਡੀਓ ਦਾ ਵੀ ਹੁੰਦਾ ਹਨਾ।
ਕਹਿਣ ਤੋਂ ਭਾਵ ਕਿ ਨਹੀਂ ਨਹੀਂ ਵੀਡੀਓ ਤੇ ਚਲੋ ਹੈ ਹੀ ਆ, ਆਲੂ ਵਾਲੀਆਂ ਰੋਟੀਆਂ ਖਾਣੀਆਂ ਸੌਖੀਆਂ ਨਹੀਂ ਹੈਗੀਆਂ। ਇੱਕ ਤੇ ਗਰਮੀ ਬੜੀ ਹਨਾ, ਪਹਿਲੀ ਗੱਲ ਜਦੋਂ ਬਣਾਉਣੀਆਂ ਹੁੰਦੀਆਂ ਵਾ ਉਦੋਂ ਰਸੋਈ ਦੇ ਵਿੱਚ ਮੰਮੀ ਜੀ ਨੇ ਹਨਾ ਬਹਿ ਕੇ, ਇੰਨੀ ਗਰਮੀ ਆ, ਪਸੀਨਾ ਬੜਾ ਹੁੰਦਾ, ਤੇ ਇੱਕ ਸਾਡੀ ਰਸੋਈ ਵੀ ਜਿਹੜੀ ਆ ਬੜੀ ਗੁੰਮ ਜੀ ਆ, ਤੇ ਬਾਕੀ ਗਰਮੀਆਂ ਦੇ ਵਿੱਚ ਜਿੱਦਾਂ ਧੁੱਪ ਧੱਪ ਚੜੀ ਆ ਉਹਦੇ ਵਿੱਚ ਮਜ਼ਾ ਜਿਹਾ ਨਹੀਂ ਆਉਂਦਾ। ਤੇ ਅੱਜ ਹੈ ਵੀ ਠੰਡਾ ਵਾ, ਅੱਜ ਪੱਕ ਵੀ ਸੌਖੀਆਂ ਜਾਣੀਆਂ ਵਾ ਤੇ ਖਾ ਵੀ ਸੌਖੀਆਂ ਲੈਣੀਆਂ। ਖਾਣੀਆਂ ਤੇ ਚਲੋ ਤੁਹਾਨੂੰ ਪਤਾ ਹੀ ਆ ਸੌਖੀਆਂ ਹੀ ਆ ਹਨਾ, ਕੰਮ ਕਰਨਾ ਔਖਾ। ਤੇ ਹਾਂਜੀ ਹਾਂ
ਪਤਾ ਕੀ ਆ ਬਬਲੂ, ਹੁਣ ਜਿਸ ਤਰ੍ਹਾਂ ਅਸੀਂ ਕਹਿੰਦੇ ਆ ਨਾ ਵੀ ਰੋਟੀ ਪਕਾਉਣੀ ਕਿੰਨੀ ਔਖੀ ਆ ਨਾ, ਤੇ ਜਦੋਂ ਕੋਈ ਪ੍ਰਾਹੁਣਾ ਹੁੰਦਾ ਸਾਡੇ ਘਰ ਰਾਤ ਰਹਿੰਦਾ ਵਾ, ਅਸੀਂ ਸਵੇਰੇ ਕਹਿੰਦੇ ਹਾਏ ਹੁਣ ਬਬਲੂ ਆਲੂ ਵਾਲੀਆਂ ਲਾਵਾਂਗੇ, ਪ੍ਰਾਹੁਣੇ ਵੀ ਖਾ ਲਾਂਗੇ ਹਨਾ।
ਹਾਂਜੀ ਹੂੰ ਹੂੰ ਹਾਂਜੀ ਹਾਂ।
ਉਦੋਂ ਤੇ ਵੀ ਲਾਉਂਦੇ ਹੀ ਆ ਨਾ। ਤੇ ਵੈਸੇ ਇਦਾਂ ਹੁਣ ਅਸੀਂ ਗਰਮੀ ਗਰਮੀ ਕਰਦੇ ਰਹੀਦਾ।
ਤੇ ਅੱਜ ਜਿਹੜਾ ਵਾ ਹੁਣ ਮੌਸਮ ਅੱਜ ਬੜਾ ਵਧੀਆ ਹੋਇਆ ਸੀ ਤੇ ਅੱਜ ਅੱਜ ਪੂਰਾ ਹੁਣ ਹਨਾ ਮੰਮੀ ਇਹ ਖੁਸ਼ੀ ਜੀ ਆ ਇੱਕ ਚਿਹਰੇ ਤੇ ਵੀ ਠੰਡਾ ਮੌਸਮ ਆ ਤੇ ਆਲੂ ਵਾਲੀਆਂ ਰੋਟੀਆਂ ਹੀ ਖਾਵਾਂਗੇ ਹਨਾ ਠੰਡੇ ਮੌਸਮ ਵਿੱਚ ਤੇ ਬਾਕੀ ਕਮੈਂਟ ਕਰਕੇ ਸਾਰੇ ਜਾਣੇ ਜ਼ਰੂਰ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ ਵਾ।
ਹੂੰ, ਦਹੀਂ ਨਾਲ।
ਤੇ ਸਾਡੇ ਤੇ ਅੱਜ ਕਦੋਂ ਦਾ ਮੰਮੀ ਪਿਆ ਮੈਨੂੰ ਤੇ ਪਤਾ ਵੀ ਨਹੀਂ ਆ।
ਇਹ ਮੈਨੂੰ ਲੱਗਦਾ ਸਵੇਰ ਤੋਂ ਹੀ ਪੈਣ ਡਿਆ ਵਾ, ਤਿੰਨ ਸਾਢੇ ਤਿੰਨ ਵਜੇ ਤੋਂ ਹੀ।
ਅੱਛਾ, ਤੜਕੇ ਤੜਕੇ ਤਿੰਨ ਵਜੇ ਤੁਹਾਡੇ ਮੀਂਹ ਸਟਾਰਟ ਹੋਇਆ ਵਾ ਤੇ ਹੁਣ ਤੱਕ ਕਣੀਆਂ ਚੱਲ ਹੀ ਰਹੀਆਂ ਵਾ।
ਹੂੰ, ਤੜਕੇ ਤੋਂ।
ਤੇ ਚਲੋ ਠੰਡਾ ਮੌਸਮ ਹੋਇਆ ਵਾ ਤੇ ਰਾਹਤ ਮਿਲੀ ਆ ਗਰਮੀ ਤੋਂ ਬੜੀ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ ਵਾ, ਕਿਉਂਕਿ ਇਹ ਨਹੀਂ ਆ ਕਿ ਜੇ ਸਾਡੇ ਪੈਣ ਡਿਆ ਤਾਂ ਸਾਰੇ ਪੈਣ ਡਿਆ। ਇਹ ਕਈ ਵਾਰੀ ਇਦਾਂ ਵੀ ਹੁੰਦਾ ਵਾ, ਹੁਣ ਕੱਲ ਪਰਸੋਂ ਸਾਡੇ ਇੱਥੇ ਮੀਂਹ ਨਹੀਂ ਪਿਆ ਤੇ ਕਵਲ ਭਾਜੀ ਉਹਨਾਂ ਦੇ ਪਿੰਡਾਂ ਵੱਲ ਮੀਂਹ ਪੈ ਗਿਆ। ਤੇ ਇੱਥੇ ਅਸੀਂ ਆਪਾਂ ਉੱਥੇ ਵੀਡੀਓ ਸ਼ੂਟ ਕਰਨ ਗਏ ਸੀ ਤੇ ਉੱਥੇ ਅਸੀਂ ਅਸੀਂ ਆਖਿਆ ਚਲੋ ਜੀ ਮੀਂਹ ਪੈ ਗਿਆ ਥੋੜਾ ਬਹੁਤਾ, ਚਲੋ ਠੰਡਾ ਹੋ ਗਿਆ।
ਸਾਡੇ ਇੱਥੇ ਮਾੜਾ ਜਿਹਾ ਵੀ ਨਹੀਂ ਆਇਆ।
ਤੇ ਜਦੋਂ ਅਸੀਂ ਪਿੰਡ ਆਏ ਆ ਇੱਥੇ ਕੁਝ ਵੀ ਨਹੀਂ, ਸੜਕਾਂ ਉੱਦਾਂ ਹੀ ਸੁੱਕੀਆਂ ਪਈਆਂ ਸੀ। ਤੇ ਬਾਕੀ ਅੱਜ ਵਧੀਆ ਹੋ ਗਿਆ ਵਾ ਮੌਸਮ, ਤੁਸੀਂ ਦੇਖ ਸਕਦੇ ਆ ਹਵਾ ਪੂਰੀ ਚੱਲ ਰਹੀ ਆ ਤੇ ਕਿਣਮਿਣ ਕਿਣਮਿਣ ਕਣੀਆਂ ਦੀ ਉਹ ਵੀ ਹੋ ਰਹੀ ਆ, ਤੇ ਬਾਕੀ ਮੌਸਮ ਪੂਰਾ ਨਜ਼ਾਰੇਦਾਰ ਅੱਜ ਬਣਿਆ ਵਾ। ਤੇ ਉਧਰੋਂ ਇੱਧਰ ਰੋਟੀਆਂ ਆਲੂ ਵਾਲੀਆਂ, ਆਲੂ ਵਾਲੇ ਪਰੌਂਠੇ ਇੱਧਰ ਤਿਆਰ ਹੋ ਗਏ ਆ ਤੇ ਨਾਲ ਦਹੀਂ।
ਉਧਰ ਪਰੌਂਠਾ ਵੀ ਤਿਆਰ ਹੋ ਗਿਆ, ਨਾਲ ਦਹੀਂ ਦਹੀਂ।
ਹਾਏ ਹਾਏ ਹਾਏ, ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਆਲੂ ਵਾਲੀਆਂ ਰੋਟੀਆਂ ਪਸੰਦ ਆ। ਮੈਨੂੰ ਤੇ ਮੇਰਾ ਤੇ ਆਲੂਆਂ ਨਾਲ ਸ਼ੁਰੂ ਤੋਂ ਹੀ ਬੜਾ ਪਿਆਰ ਆ, ਤੇ ਆਲੂ ਵਾਲੀਆਂ ਰੋਟੀਆਂ ਨਾਲ ਤੇ ਫਿਰ ਹਾਂ, ਤੇ ਆਲੂ ਵਾਲੀਆਂ ਰੋਟੀਆਂ ਨਾਲ ਤੇ ਫਿਰ ਤੁਹਾਨੂੰ ਪਤਾ ਵਾ ਦੁੱਗਣਾ ਹੋ ਜਾਂਦਾ।
ਆਲੂਆਂ ਰੋਟੀਆਂ ਨਾਲ ਹੀ ਆਲੂਆਂ ਨਾਲ ਹੀ ਪਿਆਰ ਵਾ।
ਮੱਖਣ ਜਦੋਂ ਨਾਲ ਹੋਵੇ, ਘਿਓ ਵੀ ਹੋ ਸਕਦਾ ਵਾ, ਪਰ ਗਰਮੀਆਂ ਦੇ ਵਿੱਚ ਚਲੋ ਮੱਖਣ ਵਧੀਆ ਖਾਣਾ।
ਸਾਡੇ ਮੱਖਣ ਹੈਗਾ ਸੀਗਾ, ਉਹ ਦੋ ਦਿਨ ਖਾਂਦੇ ਰਹੇ।
ਹੂੰ
ਹੁਣ ਮੈਂ ਘਿਓ ਬਣਾ ਲਿਆ ਵਾ, ਤੇ ਜੇ ਘਿਓ ਇਹਨੇ ਖਾਣਾ ਨਹੀਂ ਤੇ ਮੈਂ ਚੱਲ ਦਹੀਂ ਲੈ ਲਾ ਨਾਲ। ਤੇ ਆਹ ਲੈ ਬਬਲੂ ਤੇਰਾ ਆਲੂ ਵਾਲਾ ਪਰੌਂਠਾ।
ਬਾਕੀ ਲਓ ਜੀ, ਤਿਆਰ ਬਰ ਤਿਆਰ। ਕਮੈਂਟ ਕਰਕੇ ਦੱਸਿਓ। ਹੁਣ ਬਹੁਤ ਜਾਣਿਆਂ ਨੇ, ਸਾਡੇ ਵੀਰਾਂ ਭੈਣਾਂ ਨੇ ਕਹਿਣਾ ਮੂੰਹ 'ਚ ਵੇਖ ਕੇ ਤੇ ਮੂੰਹ 'ਚ ਪਾਣੀ ਆ ਗਿਆ। ਤੇ ਕੋਈ ਨਹੀਂ, ਜਦੋਂ ਮਰਜ਼ੀ ਆਓ ਤੁਸੀਂ, ਤੁਹਾਡੇ ਲਈ ਸਪੈਸ਼ਲ ਰੈਸਪੀਆਂ ਤਿਆਰ ਹੋਣਗੀਆਂ।
ਹਮ।
ਕਮੈ- ਜਿਹੜਾ ਵਾ ਮੰਮੀ ਜੀ ਸਾਡੇ ਸ਼ੈਫ ਜਿਹੜੇ ਕਾਫੀ ਕੁਝ ਤਿਆਰ ਕਰਦੇ ਰਹਿੰਦੇ ਆ, ਤੇ ਹੁਣ ਵੀ ਕੋਈ ਨਵੀਂ ਰੈਸਪੀ ਆਪਾਂ ਜ਼ਰੂਰ ਲੈ ਕੇ ਆਵਾਂਗੇ।
ਅਸੀਂ ਕਿਹਾ ਸੀਗਾ ਵੀ ਤੁਸੀਂ ਦੱਸੋ ਅਸੀਂ ਕੀ ਬਣਾਈਏ ਹਨਾ, ਤੇ ਉਹ ਪਾਕਿਸਤਾਨ ਤੋਂ ਸਾਨੂੰ ਕਮੈਂਟ ਆਇਆ ਸੀ, ਪਤਾ ਨਹੀਂ ਵੀਰ ਵਾ ਕਿ ਭੈਣ ਵਾ ਕੋਈ, ਉਹਨਾਂ ਦਾ ਆਇਆ ਸੀਗਾ, ਤੇ ਉਹ ਕਹਿੰਦੇ ਸਾਨੂੰ ਮਟਰ ਪਨੀਰ ਬਣਾ ਕੇ ਦੱਸੋ।
ਹੂੰ ਹੂੰ
ਤੇ ਮਟਰ ਇੱਥੇ ਆਉਂਦੇ ਨਹੀਂ ਵਿਕਣੇ, ਹੁਣ ਜਦੋਂ ਸ਼ਹਿਰ ਜਾਵਾਂਗੇ ਫਿਰ ਅਸੀਂ ਉੱਥੋਂ ਮਟਰ ਤੇ ਪਨੀਰ ਲੈ ਕੇ ਆਵਾਂਗੇ। ਪਿੰਡਾਂ 'ਚ ਤੁਹਾਨੂੰ ਪਤਾ ਵਾ ਵੀ ਨਹੀਂ ਮਿਲਦੇ ਹਨਾ, ਤੇ ਅਸੀਂ ਸ਼ਹਿਰ ਜਾਣਾ ਵਾ, ਨਾਲੇ ਮੈਂ ਦਵਾਈ ਲੈ ਆਉਣੀ ਆ ਤੇ ਨਾਲੇ ਮੈਂ ਉੱਥੋਂ ਮਟਰ ਪਨੀਰ ਲੈ ਆਉਣਾ ਵਾ।
ਫਿਰ ਬਾਕੀ ਹਾਂ
ਤੇ ਅਗਲਾ ਵਲੋਗ ਹੁਣ ਮਟਰ ਪਨੀਰ ਦਾ ਹੀ ਆਊਗਾ।
ਠੀਕ ਆ। ਬਾਕੀ ਬਹੁਤ ਇਕੱਲਾ ਉਹਨਾਂ ਦਾ ਨਹੀਂ ਕਮੈਂਟ ਆਇਆ, ਹੋਰ ਵੀ ਸਾਡੇ ਵੀਰਾਂ ਭੈਣਾਂ ਦਾ ਬੜਾ ਆਇਆ ਸੀ, ਖੀਰ ਪੂੜੇ ਦਾ ਵੀ ਆਇਆ,
ਖੀਰ ਖੀਰ ਦਾ ਵੀ ਪੂੜਿਆਂ ਦੇ, ਇੱਕ ਲੱਡੂ ਜਿਹੜੇ ਆ ਹੁੰਦੇ ਆ, ਮਤਲਬ ਕਿ ਵੇਸਣ ਦੇ ਲੱਡੂ।
ਮੋਤੀਚੂਰ, ਅੱਛਾ ਵੇਸਣ ਦੇ ਲੱਡੂ, ਬੜੇ ਕਮੈਂਟ ਆਏ ਆ।
ਹਾਂ, ਵੇਸਣ ਦੇ ਲੱਡੂ ਦਾ
ਚਲੋ ਹੌਲੀ ਹੌਲੀ ਆਪਾਂ ਟਰਾਈ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਆਪਣੇ ਹਾਂ ਆਪਾਂ ਕਮੈਂਟ ਜਿਹੜੇ ਤੁਸੀਂ ਜਿਹੜੇ ਕਮੈਂਟ ਕਰਦੇ ਆ, ਆਪਾਂ ਉਹਨਾਂ ਨੂੰ ਨੋਟ ਕਰਦੇ ਆ, ਤੇ ਆਪਾਂ ਜਿਹੜੇ ਕਮੈਂਟ ਤੁਸੀਂ ਜਿਹੜੇ ਜਿੰਨੇ ਵੀ ਸਾਡੇ ਵੀਰ ਭੈਣ ਕਰਦੇ ਆ, ਉਹਨਾਂ ਨੂੰ ਆਪਾਂ ਰੀਡ ਕਰਦੇ ਆ ਸਾਰੇ।
ਵਾਰੀ ਵਾਰੀ ਸਾਰਿਆਂ ਦਾ ਬਣਾ ਬਣਾ ਕੇ ਦੱਸੀ ਜਾਣਾ ਵਾ ਵੀ ਜਿੱਦਾਂ ਜਿੱਦਾਂ ਤੁਸੀਂ ਕਮੈਂਟ ਕਰੋਗੇ।
ਫਿਰ ਆਪਾਂ ਕੱਲਾ ਕੱਲਾ ਕਮੈਂਟ ਤੇ ਆਪਾਂ ਕੰਮ ਕਰੀਦਾ। ਹੁਣ ਜਿਵੇਂ ਸਾਰਿਆਂ ਨੇ ਕਮੈਂਟ ਕੀਤਾ ਹਨਾ, ਇਕੱਠੀਆਂ ਚੀਜ਼ਾਂ ਤੇ ਚਲੋ ਬਣ ਨਹੀਂ ਜਾਣੀਆਂ, ਤੇ
ਨਾਲੇ ਸਾਨੂੰ ਇੱਦਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕੀ ਬਣਾਈਏ, ਇੱਦਾਂ ਤੁਸੀਂ ਦੱਸ ਦਿੰਦੇ ਹੋ ਵੀ ਆਹ ਚੀਜ਼ ਬਣਾਓ, ਤੇ ਫਿਰ ਅਸੀਂ ਨਾਲੇ ਸਾਨੂੰ ਖੁਸ਼ੀ ਹੁੰਦੀ ਪੜ੍ਹ ਕੇ ਕਮੈਂਟ, ਫਿਰ ਅਸੀਂ ਕਹੀਦਾ ਹਾਏ ਅਸੀਂ ਇਹੋ ਬਣਾਵਾਂਗੇ ਜਿੱਦਾਂ ਉਹਨਾਂ ਨੇ ਕਿਹਾ।
ਤੇ ਆਪਾਂ ਹਾਂ ਹਾਂਜੀ, ਤੇ ਕੋਈ ਨਹੀਂ, ਆਪਾਂ ਜ਼ਰੂਰ ਟਰਾਈ ਕਰਾਂਗੇ। ਹੁਣ ਮਟਰ ਪਨੀਰ ਤੇ ਉੱਦਾਂ ਵੀ ਮੰਮੀ ਬਹੁਤ ਸਵਾਦ ਬਣਾਉਂਦੇ ਆ, ਤੇ ਮਟਰ ਪਨੀਰ ਦੀ ਰੈਸਿਪੀ ਵੀ ਜ਼ਰੂਰ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ, ਕਿਉਂਕਿ ਇੱਕ ਵੀਡੀਓ ਦਾ ਬੜਾ ਹੁੰਦਾ ਵਾ, ਫਿਰ ਵੀਡੀਓ ਵੀ ਬਣਾਉਣੀ ਪੈਂਦੀ ਆ। ਇੱਕ ਦਿਨ ਵੀਡੀਓ ਪੈਂਦੀ ਆ ਤੇ ਇੱਕ ਦਿਨ ਖਾਲੀ ਹੁੰਦਾ। ਜਿਹੜਾ ਦਿਨ ਖਾਲੀ ਹੁੰਦਾ ਸਾਡਾ, ਉਹ ਵੀ ਦਿਨ ਸਾਨੂੰ ਨਹੀਂ ਬਚਦਾ। ਉਹ ਦਿਨ ਵੀ ਅਸੀਂ ਆਪਣੇ ਘਰ ਦੇ ਕੰਮ ਜਿਹੜੇ ਆ, ਕੁਝ ਘਰ ਦੇ ਹੋ ਗਏ, ਕੁਝ ਬਾਹਰ ਦੇ ਹਨਾ, ਤੇ ਆਪਣੀਆਂ ਬਾਕੀ ਸਾਰਾ ਕੁਝ ਵੇਖਣਾ ਪੈਂਦਾ।
ਫਿਰ ਕੱਪੜੇ ਕੁਪੜੇ ਧੋਣੇ ਪੈਂਦੇ, ਹਰ ਇੱਕ ਚੀਜ਼ ਵੇਖਣੀ ਪੈਂਦੀ, ਸਾਫ਼ ਸਫਾਈਆਂ ਵੀ ਕਰਨੀਆਂ ਪੈਂਦੀਆਂ ਵਾ।
ਕਿਸੇ ਵੇਲੇ ਸਾਫ ਸਫਾਈ ਕਰ ਜੀਦੀ ਆ ਤੇ ਕੱਪੜੇ ਰਹਿ ਜਾਂਦੇ ਧੋਣ ਵਾਲੇ, ਉਹ ਅਸੀਂ ਰਾਤ ਨੂੰ ਧੋ ਲਈਦੇ ਜਾਂ ਸਵੇਰੇ ਸਵਖਤੇ ਧੋ ਲਈਦੇ ਆ।
ਹੂੰ
ਏਦਾਂ ਸਾਰਾ ਕੁਝ ਕਰਨਾ ਪੈਂਦਾ ਵਾ ਟਾਈਮ ਨਾਲ।
ਆਪ ਹੀ ਕਰਦੇ ਆ, ਇਸ ਕਰਕੇ ਜਿਹੜਾ ਵਾ ਟਾਈਮ ਸਾਡੇ ਕੋਲ ਬਹੁਤ ਹੀ ਜ਼ਿਆਦਾ ਘੱਟ ਲੱਗਦਾ ਵਾ। ਅਸੀਂ ਕੋਈ ਕੰਮ ਵਾਲਾ ਨਹੀਂ ਲਾਇਆ ਹੈਗਾ ਘਰੇ, ਮੰਮੀ ਜੀ ਹੁਣੀ ਸਾਰਾ ਕੁਝ ਆਪ ਹੀ ਕਰਦੇ ਆ। ਬਾਕੀ ਮੈਂ ਵੀ ਜਿਹੜੀ ਆ ਹੈਲਪ ਕਰਾ ਦਿੰਦਾ ਵਾ ਇਹਨਾਂ ਦੀ ਨਾਲ, ਕਿਉਂਕਿ ਸਾਰਿਆਂ ਦੀ ਹੈਲਪ ਨਾਲ ਕੰਮ ਛੇਤੀ ਮੁੱਕ ਜਾਂਦਾ ਵਾ ਤੇ ਹੈਲਪ ਕਰਾਉਣੀ ਚਾਹੀਦੀ ਆ।
ਬਬਲੂ ਸਾਡੇ ਨਾਲ ਸਾਫ ਸਫਾਈਆਂ ਵਿੱਚ ਵੀ ਮਤਲਬ ਚਾਦਰਾਂ ਚੁਦਰਾਂ ਵਿਛਾਤੀਆਂ, ਇਹੋ ਜਿਹੀਆਂ ਬੈੱਡ ਸ਼ੀਟ ਹਨਾ ਵਿਛਾਤੀ ਤੇ ਜਾਂ ਸੋਫਿਆਂ ਦੇ ਕਵਰ ਕਰਤੇ, ਸਾਰਾ ਕੁਛ ਐ ਰੈਡੀ ਕਰਕੇ ਤੇ ਅਮਨ ਫਿਰ ਝਾੜੂ ਫੇਰ ਦਿੰਦੀ ਆ, ਨਾਲ ਹੀ ਪੋਚੇ ਲਾ ਦਿੰਦੀ ਆ।
ਹੋਰ ਇਹ ਆਮ ਹੀ ਕੰਮ ਆ। ਤੇ
ਮੈਂ ਰੋਟੀ ਦਾ ਕਰ ਲੈਂਦੀ ਆ ਤੇ ਫਿਰ ਅਸੀਂ ਵੀਡੀਓ ਬਣਾਉਣ ਚੱਲ ਜੀਦਾ ਖਾ ਪੀ ਕੇ।
ਤੇ ਇਸ ਕਰਕੇ ਆ ਜਿਹੜਾ ਮਗਰ ਮਿਹਨਤ ਹੁੰਦੀ ਆ, ਇਹ ਇਹਦਾ ਸਾਰਾ ਮੁੱਲ ਹੁੰਦਾ ਵਾ। ਨਹੀਂ ਤੇ ਵੀਡੀਓ ਪਾਉਣ ਨੂੰ ਕਹਿਣਾ ਵੀ ਕੱਲ੍ਹ ਵੀਡੀਓ ਆ ਜਾਣੀ ਉਹਨਾਂ ਦੀ ਹੈ ਨਾ, ਪਰ ਵੀਡੀਓ ਅਸੀਂ ਤਾਂ ਹੀ ਲਗਾਤਾਰ ਜਿਹੜਾ ਕੰਟੀਨਿਊ ਹੁਣ ਰੱਖਿਆ ਕੰਮ, ਇਹ ਸਾਰਾ ਕੁਝ ਇੱਧਰ ਸੈਟਲਮੈਂਟ ਕਰਕੇ ਤੇ ਫੇਰ ਅਸੀਂ ਵੀਡੀਓ ਦਾ ਸੋਚਦੇ ਹਾਂ।
ਇੱਕ ਦਿਨ ਵੀਡੀਓ ਬਣਾ ਲਿਆ ਕਰਨੀ ਆ ਤੇ ਇੱਕ ਦਿਨ ਅਸੀਂ ਆ ਇਧਰੋਂ ਆਪਣਾ ਰਸੋਈ ਵਾਲਾ ਵਲੋਗ ਬਣਾ ਲਿਆ ਕਰਨਾ।
ਬਾਕੀ ਹੂੰ ਤੇ ਬਾਕੀ ਹੁਣ ਕੰਮ ਤਿਆਰ ਹੋ ਗਿਆ, ਇੱਧਰ ਰੋਟੀ ਤਿਆਰ ਹੋ ਗਈ ਆ।
ਅੱਜ ਸਾਡੇ ਅੱਜ ਬਬਲੂ ਸਾਡੀ ਵੀਡੀਓ ਵੀ ਬਣਨੀ ਹਨਾ, ਕੱਲ ਨਹੀਂ ਨਾ ਬਣੀ।
ਅੱਜ ਸਾਡੀ ਹਾਂਜੀ ਅੱਜ ਸਾਡੀ ਵੀਡੀਓ। ਬਾਕੀ ਇੱਕ ਕੰਮ ਹੋਰ, ਇੱਕ ਗੱਲ ਹੋਰ ਦੱਸ ਦਈਏ, ਰੱਖੜੀ ਦੇ ਉੱਤੇ ਸਪੈਸ਼ਲ ਵੀਡੀਓ ਹੀ ਬਣਾ ਰਹੇ ਆ, ਸਾਰੇ ਜਣੇ ਪਿਆਰ ਜ਼ਰੂਰ ਦਿਓ ਤੇ ਦੇਖਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗ ਕਿੱਦਾਂ ਦੀ ਲੱਗੂਗੀ।
ਹੂੰ
ਬਾਕੀ ਵਧੀਆ ਕਨਸੈਪਟ ਅਸੀਂ ਥੋੜਾ ਜਿਹਾ ਕੁਝ ਵੱਖਰਾ ਕੀਤਾ ਵਾ। ਬਾਕੀ ਮੇਰੇ ਕੋ ਹੁਣ ਰਿਹਾ ਨਹੀਂ ਜਾਣ ਡਿਆ, ਗੱਲ ਮੁੱਕਦੀ ਇਹ ਆ, ਰੋਟੀਆਂ ਦੋ ਲੱਥ ਚੁੱਕੀਆਂ ਵਾ ਤੇ ਜੇ
ਹੁਣ ਵੀਡੀਓ ਦੀ ਦੱਸ ਦੇ ਜੇ ਤੂੰ ਸ- ਕਰ ਹੀ ਲਈ ਸ਼ੁਰੂ।
ਨਹੀਂ ਸਾਰਾ ਕੁਝ ਨਹੀਂ ਦੱਸ ਦਿੱਤੀ ਆ ਉਹ।
ਨਹੀਂ, ਅੱਛਾ ਅੱਛਾ,
ਆਹੋ ਵੀਡੀਓ ਰੱਖੜੀ ਤਾਂ ਦੱਸਤਾ ਵਾ ਕਿ ਰੱਖੜੀ ਦੀ ਵੀਡੀਓ ਹੀ ਆਉਣੀ ਆ, ਸਾਰਾ ਕਨਸੈਪਟ ਥੋੜੀ ਦੱਸ ਦੇਣਾ, ਫਿਰ ਤੇ ਮਜ਼ਾ ਹੀ ਮਰ ਜਾਣਾ ਇਹਨਾਂ ਦਾ।
ਨਹੀਂ ਉਹ ਨਹੀਂ ਵੀ ਇਹ ਇਹ ਦੱਸਣੇ ਵੀ ਕਦੋਂ ਨੂੰ ਆਉਣੀ ਵੀ ਦੋ।
ਆਹੋ ਬਸ ਉੱਨੀ ਨੂੰ ਰੱਖੜੀ ਆ, ਉੱਨੀ ਨੂੰ ਉੱਨੀ ਨੂੰ ਰੱਖੜੀ ਆ, ਚੌਦਾਂ ਪੰਦਰਾਂ ਨੂੰ ਹੀ ਵੀਡੀਓ ਪਾ ਦੇਣੀ ਆ।
ਹਾਂ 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 ਠੀਕ ਆ।
ਚੌਦਾਂ ਨੂੰ ਜਾਂ ਪੰਦਰਾਂ ਨੂੰ ਵੀਡੀਓ ਆ ਜਾਊਗੀ, ਪੰਦਰਾਂ ਨੂੰ ਵੀਡੀਓ ਆ ਜਾਊਗੀ, ਪੰਦਰਾਂ ਅਗਸਤ ਵਾਲੇ ਦਿਨ।
ਆਹੋ ਅਜੇ ਬਣਨੇ ਵੀ ਅਜੇ ਹੈ ਨਾ, ਦੂਸਰੀ ਵੀਡੀਓ ਵੀ ਬਣਾਉਣੀ ਹਜੇ ਥੋੜੀ।
ਹਾਂ, ਪੰਦਰਾਂ ਅਗਸਤ ਵਾਲੇ ਦਿਨ ਵੀਡੀਓ ਅਸੀਂ ਪਾ ਦਾਂਗੇ। ਚਲੋ ਇਹ ਵੀ ਦੱਸਤਾ ਤੁਹਾਨੂੰ ਕਿੱਦਣ ਆਉਣੀ, ਕਿੱਦਣ ਐਗਜ਼ੈਕਟ ਟਾਈਮ। ਪੰਦਰਾਂ ਅਗਸਤ ਨੂੰ ਵੀਡੀਓ ਅਪਲੋਡ ਕਰ ਦਾਂਗੇ। ਤੇ ਬਾਕੀ ਵੀਡੀਓ ਵੀਡੀਓ ਦਾ ਥੰਬਨੇਲ ਜਿਹੜਾ ਵਾ ਉਹ ਅਸੀਂ ਜਿਹੜੀ ਸਾਡੀ ਵੀਡੀਓ ਦੂਸਰੀ ਚੱਲਣ ਦੀ ਦੂਸਰੇ ਚੈਨਲ ਤੇ, ਉਹ ਅਸੀਂ ਅੱਗੇ ਪਿੱਛੇ ਲਾ ਦਾਂਗੇ, ਤੁਸੀਂ ਉਹ ਥੰਬਨੇਲ ਜ਼ਰੂਰ ਦੇਖਿਓ। ਤੇ ਹਾਂ ਹਾਂ ਅਮਨ, ਅਮਨ ਦੀ ਆਵਾਜ਼ ਆਈ ਆ ਸੋਲਾਂ ਨੂੰ।
ਕਿਉਂ ਆ
ਕੀ ਗੱਲ ਅਮਨ, ਪੰਦਰਾਂ ਅਗਸਤ ਨੂੰ ਕੀ ਕਰਨਾ?
ਪੰਦਰਾਂ ਅਗਸਤ ਨੂੰ ਦੇਸ਼ ਆਜ਼ਾਦ ਹੋਇਆ ਸੀ ਸਾਡਾ। ਬਸ ਸਕੂਲ ਗਏ ਹੋਣੇ ਸਾਰੇ ਬੱਚੇ ਹਨਾ।
ਅੱਛਾ ਹਾਂ, ਬਿਲਕੁਲ ਠੀਕ ਕੀਤੀ ਗੱਲ ਅਮਨ ਨੇ। ਪੰਦਰਾਂ ਅਗਸਤ ਵਾਲੇ ਦਿਨ ਬਹੁਤਿਆਂ ਆਹੋ ਇਹ ਵੀ ਹੈਗਾ ਵਾ ਨਾ, ਸਕੂਲ ਵੀ ਲੱਗਦੇ ਆ ਤੇ ਦੇਸ਼ ਆਜ਼ਾਦ ਹੋਇਆ ਸੀ ਤੇ ਸਹੀ ਗੱਲ ਆ।
ਹਾਂ, ਚੱਲ ਸੋਲਾਂ ਨੂੰ ਪਾ ਦੇ ਫਿਰ, ਕਿਉਂਕਿ ਬਣ ਤੇ ਜਾਣੀ ਪਹਿਲਾਂ ਹੀ ਤੇ ਹਨਾ, ਪੰਦਰਾਂ ਨੂੰ ਹੀ ਪਾਉਣੀ, ਸੋਲਾਂ ਨੂੰ ਪਾ ਲਿਓ।
ਚਲੋ ਸੋਲਾਂ ਨੂੰ ਸਹੀ ਆ। ਹੂੰ ਬਣਾ ਅਸੀਂ ਪਹਿਲਾਂ ਲੈਣੀ ਆ ਤੇ ਪਾ ਅਸੀਂ ਚਲੋ ਸੋਲਾਂ ਨੂੰ ਪਾ ਲਾਂਗੇ। ਬਾਕੀ ਥੰਬਨੇਲ ਜਿਹੜਾ ਵਾ ਤੁਹਾਨੂੰ ਪਤਾ ਲੱਗ ਹੀ ਜਾਣਾ ਵੇਖ ਕੇ ਕਿੰਨੀ ਨੂੰ, ਉਹਦੇ ਉੱਪਰ ਅਸੀਂ ਡੇਟ ਮੈਂਸ਼ਨ ਕਰ ਦੇਣੀ ਆ ਕਿੱਦਣ ਆਉਣੀ ਆ, ਤੇ ਉਹ ਥੰਬਨੇਲ ਤੋਂ ਤੁਸੀਂ ਵੇਖ ਕੇ ਤੇ ਅੰਦਾਜ਼ਾ ਤੁਸੀਂ ਲਾ ਹੀ ਲੈਣਾ ਕਦੋਂ ਆਉਣੀ। ਬਾਕੀ ਹੂੰ
ਬਾਕੀ ਜਿਹਨੇ ਰੋਟੀ ਖਾਣੀ ਉਹ ਆ ਜਾਓ, ਆਲੂ ਵਾਲੀ ਅਸੀਂ ਲਾਉਣ ਡੇ ਗਰਮ ਗਰਮ।
ਤੇ ਕੰਟੀਨ ਹੁਣ ਹੁਣ ਖੁੱਲੀ ਆ, ਮੁੜ ਕੇ ਬੰਦ ਹੋ ਜਾਣੀ ਆ। ਸੋ ਉਹਨਾਂ ਨੇ ਕਹਿਣਾ ਵਲੋਗ ਹੀ ਤੁਸੀਂ ਉਦਣ ਪਾਉਣਾ ਜਿੱਦਣ ਕੰਟੀਨ ਬੰਦ ਹੋ ਗਈ।
ਜਿਹੜੇ ਜਿਹੜੇ ਲਾਗੇ ਦੇ ਭੈਣ ਭਰਾ ਵਾ ਉਹ ਆ ਜਾਓ, ਤੇ ਜਿਹੜੇ ਦੂਰ ਦੇ ਆ ਉਹ ਸਾਨੂੰ ਦੱਸ ਦਿਓ ਤੇ ਅਸੀਂ ਉਦੋਂ ਲਾ ਲਾਂਗੇ ਤੇ ਫਿਰ ਖਾ ਲਿਓ ਤੁਸੀਂ ਆਣ ਕੇ, ਠੀਕ ਆ।
ਹਾਂ ਜਾਂ ਰੈਸਿਪੀ ਜਿਹੜੀ ਆ ਜ਼ਰੂਰ ਕਰੇ।
ਬਾਕੀ ਚਲੋ ਠੀਕ ਆ ਜੀ, ਮਿਲਦੇ।
ਨਾਲੇ ਮੇਰੀ ਇੱਕ ਗੱਲ ਹੋਰ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਹੂੰ। ਲਓ ਜੀ ਲਓ, ਇਹ ਗੱਲ ਤੇ ਜ਼ਰੂਰੀ ਸੀ ਤੇ।
ਇਹ ਗੱਲ ਜ਼ਰੂਰੀ ਹੈ।
ਤੇ ਬਾਕੀ ਚਲੋ ਠੀਕ ਆ ਜੀ, ਤੁਹਾਨੂੰ ਪਤਾ ਹੀ ਆ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ। ਦੋ ਰੋਟੀਆਂ ਲੱਥ ਚੁੱਕੀਆਂ ਵਾ ਤੇ ਤੀਜੀ ਵੀ ਲੱਥ ਚੁੱਕੀ ਆ।
ਹੁਣ ਵੇਖ ਲਾ ਲੂਣ ਠੀਕ ਆ ਬਬਲੂ?
ਤੇ ਮੈਂ ਲੂਣ ਲਾਣ ਚੈੱਕ ਕਰਾਂ, ਫਿਰ ਇਹਨਾਂ ਨੂੰ ਦੱਸਾਂ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ। ਤੇ ਚਲੋ ਮਿਲਦੇ ਹਾਂ ਜੀ ਅਗਲੇ ਵਲੋਗ ਨਾਲ ਜਾਂ ਅਗਲੀ ਰੈਸਿਪੀ ਦੇ ਨਾਲ, ਤੇ ਉਦੋਂ ਤੱਕ ਲਈ ਧੰਨਵਾਦ।